ਪਾਰਟੀ ਦੇ ਐਮਐਲਏ ਮਨਜਿੰਦਰ ਲਾਲਪੁਰਾ ਨੂੰ ਚਾਰ ਸਾਲ ਦੀ ਸਜ਼ਾ। ਦੋ ਹਜ਼ਾਰ ਤੇਰਾਂ ਦੇ ਵਿੱਚ ਵਾਪਰੇ ਉਸਮਾ ਕਾਂਡ ਦੇ ਵਿੱਚ ਤਰਨਤਾਰਨ ਅਦਾਲਤ ਨੇ ਸੁਣਾਇਆ ਫੈਸਲਾ। ਪੀੜਤ ਮਹਿਲਾ ਨੇ ਕੋਰਟ ਦੇ ਫੈਸਲੇ ਦਾ ਕੀਤਾ ਸਵਾਗਤ। ਦੋਸ਼ੀ ਵਿਧਾਇਕ ਲਾਲਪੁਰਾ ਦੀ ਵਿਧਾਇਕੀ ਜਾਣਾ ਤੈਅ। ਕਾਨੂੰਨ ਦੇ ਮੁਤਾਬਿਕ ਦੋ ਸਾਲ ਦੀ ਸਜ਼ਾ ਮਿਲਣ ਤੇ ਫੌਰਨ ਖਤਮ ਹੋ ਜਾਂਦਾ ਹੈ ਸੰਵਿਧਾਨਿਕ ਅਹੁਦਾ। ਛੇ ਸਾਲ ਤੱਕ ਨਹੀਂ ਲੜ ਸਕਣਗੇ ਚੋਣ। ਤਰਨਤਾਰਨ ਦੇ ਨਾਲ ਇੱਕ ਹੋਰ ਬਾਈਪੋਲ ਦੀ ਦਸਤਕ। ਉਸਮਾ ਕਾਂਡ 'ਚ ਦੋਸ਼ੀ ਪੁਲਿਸ ਵਾਲਿਆਂ ਨੂੰ ਵੀ ਸਜ਼ਾ ਦਾ ਐਲਾਨ। ਕੋਰਟ ਨੇ ਚਾਰ ਪੁਲਿਸ ਮੁਲਾਜ਼ਮਾਂ ਨੂੰ ਚਾਰ ਚਾਰ ਸਾਲ ਦੀ ਸੁਣਾਈ ਸਜ਼ਾ। ਤਿੰਨ ਦਲਿਤ ਮੁਲਜ਼ਮਾਂ ਨੂੰ ਇੱਕ ਸਾਲ ਦੀ ਸਜ਼ਾ ਤੇ ਦਸ ਹਜ਼ਾਰ ਰੁਪਏ ਦਾ ਜੁਰਮਾਨਾ। ਦੀਵਾਲੀ ਤੋਂ ਪਹਿਲਾਂ ਹੜ੍ਹ ਪੀੜਤਾਂ ਦੇ ਜ਼ਖਮਾਂ ਤੇ ਲੱਗੇਗੀ ਮੱਲਮ। ਮੁੱਖ ਮੰਤਰੀ ਬੋਲੇ, ਤੀਹ ਤੋਂ ਚਾਲੀ ਦਿਨ ਦੇ ਅੰਦਰ ਦਿਆਂਗੇ ਮੁਆਵਜ਼ਾ। ਪੂਰਾ ਡੇਟਾ ਲੈ ਕੇ ਜਲਦ ਪ੍ਰਧਾਨ ਮੰਤਰੀ ਨੂੰ ਵੀ ਮਿਲਣ ਦੀ ਕਹੀ ਗੱਲ। ਮੁੰਡੀਆਂ ਦੇ ਮੁੱਦੇ ਤੇ ਸੀਐਮ ਮਾਨ ਦਾ ਬੀਜੇਪੀ ਤੇ ਤੰਜ। ਕਿਹਾ, ਮੁੰਡੀਆਂ ਨੂੰ ਨਹੀਂ ਜਾਣਦੇ ਤਾਂ ਭੱਠਲ ਤੋਂ ਪੁੱਛ ਲਿਓ। ਜਾਖੜ ਸਾਹਿਬ ਸਿੱਖ ਲੈਣ ਸਾਡੇ ਨਾਮ, ਅਸੀਂ ਅੱਗੇ ਵੀ ਆਵਾਂਗੇ। ਰਾਹਤ ਪੈਕੇਜ ਨੂੰ ਲੈ ਕੇ ਸੁਨੀਲ ਜਾਖੜ ਦਾ ਪੰਜਾਬ ਸਰਕਾਰ ਨੂੰ ਸਵਾਲ। ਬੋਲੇ, ਚੀਫ ਸੈਕਟਰੀ ਨੇ ਪ੍ਰਧਾਨ ਮੰਤਰੀ ਤੋਂ ਕੀਤੀ ਸੀ ਤੇਰਾਂ ਹਜ਼ਾਰ ਕਰੋੜ ਦੀ ਡਿਮਾਂਡ, ਜਦਕਿ ਮੁੰਡੀਆਂ ਨੇ ਕਿਹਾ ਸਾਡੀ ਵੀਹ ਹਜ਼ਾਰ ਕਰੋੜ ਦੀ ਮੰਗ। ਦੋਵਾਂ ਦੀ ਡਿਮਾਂਡ ਦੇ ਵਿੱਚ ਸੱਤ ਹਜ਼ਾਰ ਕਰੋੜ ਦਾ ਫਰਕ। ਪ੍ਰਧਾਨ ਮੰਤਰੀ ਦੌਰੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਇਲਜ਼ਾਮਾਂ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਪਲਟਵਾਰ। ਪੁੱਛਿਆ ਕਿ ਉਹ ਇਕੱਲੇ ਹੀ ਨੇ ਪੰਜਾਬ ਦੇ ਵਾਰਸ, ਪ੍ਰਧਾਨ ਮੰਤਰੀ ਨੂੰ ਪੰਜਾਬ ਤੋਂ ਦੂਰ ਰੱਖਣ ਦੀ ਕੀਤੀ ਜਾ ਰਹੀ ਹੈ ਸਾਜ਼ਿਸ਼। ਬਾਰਾਂ ਹਜ਼ਾਰ ਕਰੋੜ ਦੇ ਡਿਜ਼ਾਸਟਰ ਫੰਡ ਦੀ ਸੁਖਬੀਰ ਬਾਦਲ ਨੇ ਮੰਗੀ ਜਾਂਚ। ਕਿਹਾ, ਸੀਬੀਆਈ ਜਾਂ ਕਿਸੇ ਹੋਰ ਕੇਂਦਰੀ ਏਜੰਸੀ ਨੂੰ ਦਿੱਤੀ ਜਾਵੇ ਜਾਂਚ ਦੀ ਜ਼ਿੰਮੇਵਾਰੀ। ਹੜ੍ਹ ਪੀੜਤਾਂ ਦੇ ਲਈ ਐਲਾਨੀ ਮੁਆਵਜ਼ਾ ਰਾਸ਼ੀ ਵਧਾਉਣ ਦੀ ਵੀ ਮੰਗ। ਬਠਿੰਡਾ ਦੇ ਜਿੱਦਾ ਪਿੰਡ ਦੇ ਵਿੱਚ ਹੋਏ ਬਲਾਸਟ ਮਾਮਲੇ 'ਚ ਐਸਐਸਪੀ ਦਾ ਵੱਡਾ ਬਿਆਨ। ਮੁਲਜ਼ਮ ਗੁਰਪ੍ਰੀਤ ਦੇ ਫੋਨ 'ਚੋਂ ਇਸਲਾਮਿਕ ਗਰਮ ਖਿਆਲੀਆਂ ਦੇ ਮਿਲੇ ਵੀਡੀਓ। ਇੱਕ ਮੁਸਲਿਮ ਦੇ ਨਾਮ ਤੋਂ ਬਣਾਈ ਹੋਈ ਸੀ ਨਕਲੀ ਸੋਸ਼ਲ ਆਈਡੀ। ਮੋਹਾਲੀ ਦੇ ਵਿੱਚ ਨਰਸ ਦੇ ਕਤਲ ਮਾਮਲੇ ਦੇ ਵਿੱਚ ਸਾਬਕਾ ਪੁਲਿਸ ਮੁਲਾਜ਼ਮ ਨੂੰ ਉਮਰ ਕੈਦ ਦੀ ਸਜ਼ਾ, ਚਾਲੀ ਹਜ਼ਾਰ ਦਾ ਜੁਰਮਾਨਾ। ਦੋ ਹਜ਼ਾਰ ਬਾਈ ਦੇ ਵਿੱਚ ਗਲਾ ਘੁੱਟ ਕੇ ਨਸੀਬ ਕੌਰ ਨੂੰ ਉਤਾਰਿਆ ਸੀ ਮੌਤ ਦੇ ਘਾਟ। ਸਮਾਜਵਾਦੀ ਪਾਰਟੀ ਦੇ ਪ੍ਰਧਾਨ ਅਖਿਲੇਸ਼ ਯਾਦਵ ਦੇ ਸਿਰ ਤੇ ਸਿੱਖ ਭਾਈਚਾਰੇ ਨੇ ਸਜਾਈ ਦਸਤਾਰ। ਚਲਦੀ ਪ੍ਰੈਸ ਕਾਨਫਰੰਸ ਦੌਰਾਨ ਬੰਨੀ ਪੱਗ। ਅਖਿਲੇਸ਼ ਨੇ ਪੱਗ ਬੰਨ੍ਹ ਕੇ ਹੀ ਕੀਤਾ ਮੀਡੀਆ ਨੂੰ ਸੰਬੋਧਨ।
के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਛੇ ਵਜੇ ਦੀਆਂ ਛੇ ਵੱਡੀਆਂ ਖਬਰਾਂ ਲੈ ਕੇ। ਪੂਰਾ ਦਿਨ ਕੀ ਕੁਝ ਖਾਸ ਹੋ ਰਿਹਾ ਹੈ, ਇਹਨਾਂ ਛੇ ਵਜੇ ਦੀਆਂ ਛੇ ਵੱਡੀਆਂ ਖਬਰਾਂ 'ਚ ਅਸੀਂ ਤੁਹਾਨੂੰ ਦੱਸਦੇ ਹਾਂ। ਛੇਵੀਂ ਖਬਰ ਦੱਸਾਂਗੇ, ਉਸ ਤੋਂ ਬਾਅਦ ਪੰਜਵੀਂ, ਚੌਥੀ, ਤੀਜੀ, ਦੂਜੀ ਤੇ ਫਿਰ ਪਹਿਲੀ। ਸਾਡੀ ਐਡੀਟੋਰੀਅਲ ਟੀਮ ਬੈਠ ਕੇ ਡਿਸਾਈਡ ਕਰਦੀ ਹੈ ਕਿ ਦਿਨ ਦੀਆਂ ਕਿਹੜੀਆਂ ਛੇ ਅਹਿਮ ਤੇ ਸਭ ਤੋਂ ਵੱਡੀਆਂ ਖਬਰਾਂ ਹੁਣ ਤੱਕ ਰਹੀਆਂ ਨੇ ਜੋ ਦਰਸ਼ਕਾਂ ਤੱਕ ਪਹੁੰਚਣੀਆਂ ਜ਼ਰੂਰੀ ਨੇ। ਮੈਂ ਸ਼ੁਰੂਆਤ ਕਰਨ ਜਾ ਰਿਹਾ, ਜ਼ਿਕਰ ਮੈਂ ਮੋਗਾ ਦਾ ਵੀ ਕਰਾਂਗਾ, ਸਤਲੁਜ ਦਰਿਆ ਦਾ ਵੀ, ਜ਼ਿਕਰ ਮੁੱਖ ਮੰਤਰੀ ਤੇ ਜਾਖੜ ਦੇ ਬਿਆਨਾਂ ਦਾ ਵੀ, ਤੇ ਜ਼ਿਕਰ ਉਸ ਵਿਧਾਇਕ ਦਾ ਵੀ ਜਿਸ ਦੇ ਉੱਤੇ ਅਦਾਲਤ ਦੇ ਆਏ ਫੈਸਲੇ ਦੇ ਨਾਲ ਸੂਬੇ ਦੇ ਵਿੱਚ ਇੱਕ ਹੋਰ ਬਾਈਪੋਲ ਜ਼ਿਮਨੀ ਚੋਣ ਦਸਤਕ ਦੇ ਰਹੀ ਹੈ। ਸ਼ੁਰੂਆਤ ਛੇਵੀਂ ਖਬਰ ਤੋਂ ਕਰਨ ਜਾ ਰਹੇ ਹਾਂ। ਮੋਗਾ ਦੇ ਪਿੰਡ ਬਸੀਆਂ ਦੇ ਵਿੱਚ ਟੁੱਟਿਆ ਇਹ ਬੰਨ। ਸਤਲੁਜ ਦੇ ਪਾਣੀ ਦੇ ਤੇਜ਼ ਵਹਾਅ ਕਾਰਨ ਇਹ ਬੰਨ ਨੂੰ ਖਾਰ ਲੱਗੀ ਹੈ। ਪਾਣੀ ਦੇ ਵਿੱਚ ਕਿਸਾਨਾਂ ਦੀ ਫਸਲ ਡੁੱਬੀ ਹੈ ਤੇ ਬੰਨ ਨੂੰ ਮਜ਼ਬੂਤ ਕਰਨ ਦੇ ਵਿੱਚ ਹੁਣ ਪਿੰਡ ਵਾਸੀ ਲੱਗੇ ਹੋਏ ਨੇ। ਡੇਰਾ ਸੱਚਾ ਸੌਦਾ ਦੇ ਸਮਰਥਕ ਵੀ ਉੱਥੇ ਇਸ ਸਮੇਂ ਇਸ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਨੇ। ਤਾਂ ਕਾਬਲੇ ਗੌਰ ਹੈ ਕਿ ਸਤਲੁਜ ਲੰਘਦਾ ਏ ਔਰ ਪੰਜਾਬ ਦਾ ਸਭ ਤੋਂ ਵੱਡਾ ਦਰਿਆ ਕਿਹਾ ਜਾਂਦਾ ਹੈ ਔਰ ਸਭ ਤੋਂ ਜ਼ਿਆਦਾ ਦੂਰੀ ਪੰਜਾਬ ਦੇ ਵਿੱਚ ਸਤਲੁਜ ਹੀ ਤੈਅ ਕਰਦਾ ਏ। ਔਰ ਮੋਗਾ ਦੇ ਨੇੜੇ ਦੀਆਂ ਇਹ ਤਸਵੀਰਾਂ ਆਈਆਂ ਨੇ ਜਿੱਥੇ ਜੋ ਜਾਣਕਾਰੀ ਹੈ ਕਿ ਬੰਨ ਦੇ ਵਿੱਚ ਪਾੜ ਪਿਆ ਤੇ ਉਸ ਨੂੰ ਕਮਜ਼ੋਰ ਹੋ ਗਿਆ ਬੰਨ ਬਹੁਤ ਜ਼ਿਆਦਾ, ਉਸ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਦੇ ਵਿੱਚ ਇਸ ਸਮੇਂ ਲੱਗੇ ਹੋਏ ਨੇ ਲੋਕ ਔਰ ਉਸ ਦੀਆਂ ਕੁਝ ਤਸਵੀਰਾਂ ਸਾਡੇ ਤੱਕ ਪਹੁੰਚੀਆਂ ਨੇ। ਔਰ ਲਾਜ਼ਮੀ ਤੌਰ ਤੇ ਕਿਉਂਕਿ ਬੇਸ਼ੱਕ ਬਰਸਾਤਾਂ ਦਾ ਪਾਣੀ ਘਟਿਆ ਹੈ, ਯਾਨੀ ਬਰਸਾਤਾਂ ਘਟੀਆਂ ਨੇ ਔਰ ਉਸ ਦੀ ਵਜ੍ਹਾ ਨਾਲ ਡੈਮਸ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਆ ਉਹ ਥੋੜਾ ਬਹੁਤ ਉੱਪਰ ਥੱਲੇ ਹੋਇਆ ਏ, ਪਰ ਬਾਵਜੂਦ ਇਸ ਦੇ ਫਿਲਹਾਲ ਜਿਹੜੇ ਦਰਿਆ ਨੇ ਉਹ ਐ ਨੱਕੋ ਨੱਕ ਭਰ ਕੇ ਚੱਲ ਰਹੇ ਨੇ। ਤਾਂ ਇਸ ਵਿਚਾਲੇ ਮੋਗਾ ਦੇ ਵਿੱਚ ਇਹ ਸਥਿਤੀ ਬਣੀ ਤਾਂ ਫਿਰ ਜਿਹੜਾ ਪ੍ਰਸ਼ਾਸਨ ਤੇ ਜਿਹੜੇ ਸਥਾਨਕ ਲੋਕ ਨੇ ਉਹਨਾਂ ਦੇ ਵੱਲੋਂ ਇਸ ਸਮੇਂ ਬੰਨ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਤਾਂ ਮੋਗਾ ਦੇ ਪਿੰਡ ਬਸੀਆ ਬਸੀਆ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਬੰਨ ਟੁੱਟਿਆ ਏ। ਡੇਰਾ ਸੌਦਾ ਦੇ ਸਮਰਥਕ ਵੀ ਬੰਨ ਡੇਰਾ ਸੱਚਾ ਸੌਦਾ ਦੇ ਸਮਰਥਕ ਵੀ ਬੰਨ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ ਔਰ ਸਤਲੁਜ ਲੰਘਦਾ ਏ ਮੋਗਾ ਦੇ ਵਿੱਚੋਂ ਵੀ ਔਰ ਉੱਥੇ ਦੀਆਂ ਕੁਝ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਹਾਲਾਂਕਿ ਮੈਂ ਹੋਰ ਕਨਫਰਮ ਕਰਨ ਦੀ ਕੋਸ਼ਿਸ਼ ਕਰਦਾ ਕਿ ਐਗਜ਼ੈਕਟਲੀ ਬੰਨ ਟੁੱਟ ਗਿਆ ਜਾਂ ਕੋਈ ਦਰਾਰ ਪਈ ਹੈ ਜਾਂ ਫਿਰ ਸਥਿਤੀ ਕਿਸ ਤਰੀਕੇ ਦੀ ਬਣੀ ਹੈ, ਕਿਉਂਕਿ ਸਤਲੁਜ ਦਾ ਬੰਨ ਟੁੱਟ ਕੇ ਪਾਣੀ ਨਿਕਲਣਾ ਬਹੁਤ ਵੱਡੀ ਗੱਲ ਹੈ, ਆਪਾਂ ਸਾਰੇ ਸਮਝਦੇ ਹਾਂ ਚੰਗੀ ਤਰ੍ਹਾਂ। ਔਰ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਗਰਾਊਂਡ ਜ਼ੀਰੋ ਤੇ ਇਸ ਸਮੇਂ ਕੀ ਸਥਿਤੀ ਹੈ ਉਹ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਸਕੀਏ। ਸਤਲੁਜ ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ ਕਿ ਪੰਜਾਬ ਦੇ ਬਿਲਕੁਲ ਵਿਚਾਲੇ ਤੋਂ ਨਿਕਲਦਾ ਸਭ ਤੋਂ ਵੱਡਾ ਦਰਿਆ ਹੈ, ਬਹੁਤ ਪਾਣੀ ਹੁੰਦਾ ਹੈ ਖਾਸ ਤੌਰ ਤੇ ਮੌਨਸੂਨ ਦੇ ਮੌਸਮ ਦੇ ਵਿੱਚ। ਸਿੱਧਾ ਲੈ ਕੇ ਚੱਲਦਾ ਤੁਹਾਨੂੰ ਮੋਗਾ ਪਿੰਡ ਬਸੀਆਂ, ਜਿੱਥੇ ਬੰਨ ਨੂੰ ਇਸ ਸਮੇਂ ਮਜ਼ਬੂਤ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਸਾਡੇ ਸਹਿਯੋਗੀ ਦੀਪਕ ਸਿੰਗਲਾ ਇਸ ਸਮੇਂ ਮੈਨੂੰ ਨਜ਼ਰ ਆ ਰਹੇ ਨੇ, ਉਹਨਾਂ ਦਾ ਰੁਖ ਕਰਾਂਗੇ। ਦੀਪਕ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ? ਮੈਨੂੰ ਐਗਜ਼ੈਕਟਲੀ ਦੱਸੋ ਕਿ ਬੰਨ ਟੁੱਟਿਆ ਹੈ ਜਾਂ ਕੀ ਹੋਇਆ ਹੈ ਉੱਥੇ ਸਤਲੁਜ ਤੇ ਜਿੱਥੇ ਤੁਸੀਂ ਖੜੇ ਹੋ?
ਦੇਖੋ ਗੌਰਵ, ਇਹ ਬੰਨ ਨਹੀਂ ਟੁੱਟਿਆ ਕਿਉਂਕਿ ਬੰਨ ਦੇ ਅੰਦਰ ਵਾਲੀ ਜਗ੍ਹਾ ਤੇ ਖੜੇ ਆ।
ਜੀ।
ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਉਹ ਸਾਹਮਣੇ ਜਿਹੜਾ ਤੁਸੀਂ ਬੰਨ ਨਜ਼ਰ ਆ ਰਿਹਾ ਹੈ, ਔਰ ਇਹ ਜਿਹੜੀ ਜ਼ਮੀਨ ਹੈ ਇਹ ਬੰਨ ਦੇ ਅੰਦਰ ਦੀ ਜ਼ਮੀਨ ਹੈ ਜਿੱਥੇ ਕਿ ਸਤਲੁਜ ਦਰਿਆ ਦੇ ਪਾਣੀ ਦੇ ਨਾਲ ਢਾਹ ਲੱਗੀ ਹੈ, ਤਕਰੀਬਨ ਦੇ ਵਿੱਚ ਬਹਿ ਗਈ ਹੈ। ਚਾਰ ਦਿਨ ਤੋਂ ਦੱਸਿਆ ਜਾ ਰਿਹਾ, ਚਾਰ ਦਿਨ ਤੋਂ ਹੌਲੀ ਹੌਲੀ ਜਿਹੜੀ ਹੈ ਜ਼ਮੀਨ ਖੁਰ ਰਹੀ ਸੀ ਔਰ ਉਸ ਤੋਂ ਬਾਅਦ ਖੁਰਦੀ ਖੁਰਦੀ ਤਕਰੀਬਨ ਡੇਢ ਕਿੱਲਾ ਜਿਹੜੀ ਜ਼ਮੀਨ ਸੀ ਜਿਹਦੇ ਵਿੱਚ ਝੋਨਾ ਬੀਜਿਆ ਹੋਇਆ ਸੀਗਾ, ਉਹ ਜ਼ਮੀਨ ਜਿਹੜੀ ਹੈ ਪਾਣੀ ਦੇ ਵਿੱਚ ਵਹਿ ਗਈ ਹੈ। ਔਰ ਲਗਾਤਾਰ ਗੌਰਵ ਪ੍ਰਸ਼ਾਸਨ ਦੀਆਂ ਟੀਮਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਦੀਆਂ ਟੀਮਾਂ ਲੱਗੀਆਂ ਹੋਈਆਂ, ਔਰ ਉਹ ਇਸ ਤੋਂ ਇਲਾਵਾ ਜਿਹੜੇ ਹੈ ਡੇਰਾ ਸੱਚਾ ਸੌਦਾ ਜਿਹੜੇ ਨੇ ਉਹ ਵੀ ਲੱਗੇ ਹੋਏ ਨੇ ਔਰ ਆਸ-ਪਾਸ ਪਿੰਡ ਵਾਲੇ ਵੀ ਲੱਗੇ ਹੋਏ ਆ। ਇਸ ਜਗ੍ਹਾ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਉਂਕਿ ਲਗਾਤਾਰ ਬੋਰੀਆਂ ਦੇ ਨਾਲ ਮਿੱਟੀ ਪਾ ਪਾ ਕੇ ਰਿੰਗ ਬਣਾ ਕੇ ਇਸ ਜਗ੍ਹਾ ਤੇ ਮਿੱਟੀ ਪਾਈ ਜਾ ਰਹੀ ਹੈ। ਤੁਹਾਨੂੰ ਮੈਂ ਅੱਗੇ ਤਸਵੀਰਾਂ ਵੀ ਦਿਖਾਣਾ ਗੌਰਵ ਕਿ ਕਿਸ ਤਰ੍ਹਾਂ ਜਿਹੜੀ ਇਹ ਢਾਹ ਲੱਗੀ ਹੈ ਔਰ ਕਿੱਥੋਂ ਲੱਗੀ ਹੈ। ਇੱਧਰਲੇ ਪਾਸੇ ਤੁਸੀਂ ਤਸਵੀਰਾਂ ਦੇਖੋਗੇ ਗੌਰਵ, ਇੱਧਰਲੇ ਪਾਸੇ ਜਿਹੜੀ ਹੈ ਦੀ ਇੱਕ ਰਿੰਗ ਬਣਾ ਕੇ ਉਹਨੂੰ ਪਾਣੀ ਦੇ ਵਿੱਚ ਸਿੱਟਿਆ ਜਾ ਰਿਹਾ ਮਜ਼ਬੂਤੀ ਹੋ ਸਕੇ। ਦੂਸਰੀ ਇਸ ਜਗ੍ਹਾ ਤੇ ਢਾਹ ਲੱਗੀ ਹੈ, ਤੁਸੀਂ ਦੇਖ ਸਕਦੇ ਹੋ ਕਿ ਦੂਰ ਜਿਹੜਾ ਇੱਕ ਛੋਟਾ ਜਿਹਾ ਏਰੀਆ ਨਜ਼ਰ ਆਉਂਦਾ, ਉੱਥੋਂ ਤੱਕ ਜਿਹੜੀ ਹੈ ਇਹ ਜ਼ਮੀਨ ਸੀਗੀ। ਉਸ ਜ਼ਮੀਨ ਤੋਂ ਬਾਅਦ ਜਿਹੜੀ ਹੈ ਇਹ ਸਾਰੀ ਢਾਹ ਲੱਗੀ ਹੈ ਔਰ ਸਾਰੀ ਜ਼ਮੀਨ ਜਿਹੜੀ ਹੈ ਪਾਣੀ ਦੇ ਅੰਦਰ ਵਹਿ ਗਈ ਹੈ। ਇੱਧਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਕਿਸ ਤਰ੍ਹਾਂ ਜਿਹੜੀਆਂ ਪਾਣੀ ਦੇ ਵਿੱਚ ਸਾਰੀ ਜ਼ਮੀਨ ਵਹਿ ਗਈ ਹੈ। ਜੇਈ ਸਾਹਿਬ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਕਿਸ ਤਰ੍ਹਾਂ ਜਿਹੜਾ ਇਹ ਸਭ ਕੁਝ ਹੋਇਆ। ਪਾਣੀ ਦੇ ਵਿੱਚ ਪਾਣੀ ਦਾ ਬਹਾਵ ਜਿਹੜਾ ਸਤਲੁਜ ਦਾ ਤੇਜ਼ ਹੈ, ਉਸ ਦੇ ਨਾਲ ਜਿਹੜੀ ਹੈ ਇਹ ਮਿੱਟੀ ਦੀ ਜਿੰਨੀ ਜ਼ਮੀਨ ਸੀਗੀ ਤਕਰੀਬਨ ਡੇਢ ਕਿੱਲਾ। ਹਾਲਾਂਕਿ ਕਿਸਾਨ ਦਾ ਕਹਿਣਾ ਕਿ ਹੁਣ ਜ਼ਮੀਨ ਜਾਂ ਫਸਲ ਬਚਾਉਣ ਦਾ ਨਹੀਂ, ਹੁਣ ਇਹ ਹੈ ਕਿ ਪਾਣੀ ਅੰਦਰ ਨਾ ਜਾਵੇ। ਜੇਈ ਸਾਹਿਬ ਨਾਲ ਗੱਲ ਕਰ ਲੈਂਦੇ ਆ। ਜੇਈ ਸਾਹਿਬ, ਕੀ ਕਹੋਗੇ, ਕਦੋਂ ਦੇ ਲੱਗੇ ਹੋਏ ਹੋ, ਕਿੰਨੀ ਜਿਹੜੀ ਹੈ ਜ਼ਮੀਨ ਜਿਹੜੀ ਪਾਣੀ ਦੇ ਵਿੱਚ?
ਤੇ ਜਿਹੜੇ ਸਾਡੀ ਢਾਹ ਲੱਗੀ ਹੈ ਜੀ, ਤਕਰੀਬਨ ਇੱਕ ਸੌ ਅੱਸੀ ਫੁੱਟ ਲੰਬੀ ਢਾਹ ਹੈਗੀ ਹੈ ਜਿਹੜੀ, ਤੇ ਉਸ ਤੇ ਕੰਟਰੋਲ ਕਰ।
ਠੀਕ ਹੈ, ਤਾਂ ਇਸ ਸਮੇਂ ਮੈਂ ਆਪਣੇ ਦਰਸ਼ਕਾਂ ਨੂੰ ਬਹੁਤ ਕਲੀਅਰ ਕਹਿ ਰਿਹਾ ਕਿ ਜ਼ਮੀਨ ਵਹਿ ਗਈ ਹੈ। ਮੋਗਾ ਦੇ ਪਿੰਡ ਬਸੀਆਂ ਸਤਲੁਜ ਦੇ ਵਿੱਚ ਜ਼ਮੀਨ ਵਹੀ ਹੈ, ਡੇਢ ਏਕੜ ਜ਼ਮੀਨ ਪਾਣੀ ਦੇ ਵਿੱਚ ਵਹੀ ਹੈ ਔਰ ਜਿਹੜੀ ਢਾਹ ਲੱਗੀ ਹੈ, ਇਸ ਚੀਜ਼ ਨੂੰ ਸਮਝੋ ਕਿ ਇੱਕ ਹੈ ਪੂਰਾ ਦਰਿਆ, ਉਹਦੇ ਆਲੇ ਦੁਆਲੇ ਬਣੇ ਹੋਏ ਨੇ ਧੁੱਸੀ ਬੰਨ ਤੇ ਵਿਚਾਲੇ ਤੋਂ ਪਾਣੀ ਨਿਕਲ ਰਿਹਾ ਹੈ, ਅੰਦਰ ਵੀ ਕਈ ਲੋਕ ਖੇਤੀ ਕਰਦੇ ਨੇ ਔਰ ਉਸ ਦੀ ਵਜ੍ਹਾ ਦੇ ਨਾਲ ਜਿਹੜਾ ਉਹਨਾਂ ਦੀਆਂ ਫਸਲਾਂ ਨੂੰ ਨੁਕਸਾਨ ਹੋਇਆ। ਬਿਲਕੁਲ ਵਿਚਾਲੇ ਦਰਿਆ ਵਗ ਰਿਹਾ ਹੈ, ਜਿਹੜੇ ਸਤਲੁਜ ਜਾਂ ਕਿਸੇ ਹੋਰ ਦਰਿਆ ਨੂੰ ਦੇਖਦੇ ਹੋ ਦੇਖਿਆ ਹੋਵੇਗਾ। ਸੁਣਦੇ ਹਾਂ ਕੀ ਕੁਝ ਕਹਿ ਰਹੇ ਨੇ ਦੀਪਕ।
ਬਿਲਕੁਲ ਤੀਹ ਫੁੱਟ ਜਿਹੜੀ ਹੈ ਜ਼ਮੀਨ ਜਿਹੜੀ ਦੱਸਿਆ ਜਾ ਰਿਹਾ ਕਿ ਪਾਣੀ ਦੇ ਵਿੱਚ, ਜਿਸ ਤਰ੍ਹਾਂ ਕਿਸਾਨ ਦਾ ਕਹਿਣਾ ਸੀਗਾ ਕਿ ਉਹਨਾਂ ਦੀ ਤਿੰਨ ਕਿੱਲੇ ਦੇ ਵਿੱਚ ਜਿਹੜੀ ਇੱਥੇ ਫਸਲ ਸੀਗੀ ਔਰ ਜਿਹੜੀ ਡੇਢ ਕਿੱਲਾ ਫਸਲ ਜਿਹੜੀ ਹੈ ਉਹ ਪਾਣੀ ਦੇ ਵਿੱਚ ਵਹਿ ਗਈ ਹੈ।
ਦੀਪਕ, ਓਵਰ ਟੂ you.
ਹੋਰ ਲੋਕ ਨੇ ਉੱਥੇ ਗੱਲ ਕਰ ਲੈਂਦੇ ਆ। ਵੀਰ ਜੀ, ਕੀ ਕਹੋਗੇ, ਕਿਸ ਤਰ੍ਹਾਂ ਦੇ ਮਾਹੌਲ ਸੀਗਾ ਜਦੋਂ ਇਹ ਪਾਣੀ ਦੀ ਢਾਹ ਲੱਗਣੀ ਸ਼ੁਰੂ ਹੋਈ?
ਦੇਖੋ ਜੀ, ਮਾਹੌਲ ਉਦੋਂ ਪਹਿਲਾਂ ਤਾਂ ਅਸੀਂ ਨਾਰਮਲੀ ਲਿਆ ਵੀ ਕੋਈ ਗੱਲ ਨਹੀਂ, ਵੀ ਆਮ ਹੀ ਜਿੱਦਾਂ ਢਾਹ ਲੱਗਦੀ ਆ, ਵੀ ਜਿੱਦਾਂ ਪਹਿਲਾਂ ਵੀ ਹੋ ਜਾਂਦਾ ਵੀ ਮਾੜਾ ਮੋਟਾ ਕਰੂਗਾ। ਇਹ ਤਾਂ ਬਾਅਦ ਚ ਪਤਾ ਲੱਗਾ ਵੀ ਢਾਹ ਜ਼ਿਆਦੀ, ਜਾਣੀ ਪਾਣੀ ਵਧਣਾ ਸ਼ੁਰੂ ਹੋ ਗਿਆ। ਤੇ ਉਸ ਤੋਂ ਬਾਅਦ ਫਿਰ ਅਸੀਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਪ੍ਰਸ਼ਾਸਨ ਨੇ ਆ ਕੇ ਵੇਖਿਆ ਤੇ ਉਹਨਾਂ ਨੇ ਫਿਰ ਸਾਡੇ ਨਾਲ ਸਹਿਯੋਗ ਕੀਤਾ। ਅਸੀਂ ਵੀ ਜੋ ਕੰਮ ਸੀ ਬਣਦਾ ਸੀ ਉਹ ਕੀਤਾ, ਗੱਟੇ ਗੁੱਟੇ ਲੈ ਕੇ ਲਾਏ।
ਇਹ ਬੱਸੀਆਂ ਪਿੰਡ ਤੋਂ ਹੀ ਏਰੀਆ?
ਹਾਂਜੀ, ਬਾਸੀਆਂ ਪਿੰਡ ਦਾ ਜੀ।
ਬਾਸੀਆਂ ਪਿੰਡ ਦਾ ਏਰੀਆ ਆ। ਹੁਣ ਯਾਨੀ ਸਾਰੇ ਪਿੰਡ ਨਾਲ ਲੱਗੇ ਹੋਏ ਆ, ਜਿੰਨੇ ਸੱਤ ਅੱਠ ਪਿੰਡ ਆ, ਸਾਰਿਆਂ ਦਾ ਸਹਿਯੋਗ ਦਿੱਤਾ ਵਾ। ਸਾਰਿਆਂ ਨੇ ਮਿੱਟੀ ਲਿਆ ਰਿਹਾ, ਕੋਈ ਬੋਰੇ ਭਰ ਕੇ ਲਿਆ ਰਿਹਾ, ਜਿੱਦਾਂ ਵੀ ਨਾ ਸਭ ਨੇ ਸਹਿਯੋਗ ਕੀਤਾ ਜੀ।
ਕਿੰਨੀ ਜ਼ਮੀਨ ਹੈ ਜਿਹੜੀ ਇਹ ਪਾਣੀ ਦੇ ਵਿੱਚ ਵਹਿ ਗਈ ਹੈ?
ਦੇਖੋ ਜੀ, ਜ਼ਮੀਨ ਦੋ ਕਿੱਲੇ ਦੇ ਏੜ ਗੇੜ ਵਹਿ ਗਈ ਹੈ, ਕਿਉਂਕਿ ਇੱਧਰੋਂ ਵੀ ਏਰੀਆ ਵਾ ਅਤੇ ਪਿੱਛੋਂ ਵੀ ਏਰੀਆ, ਦੋ ਇੱਕੋ ਘਰ ਦੀ ਆ। ਦੋ ਪੌਣੇ ਦੋ ਕਿੱਲੇ ਯਾਨੀ ਜ਼ਮੀਨ ਵਿੱਚ ਵਹਿ ਗਈ ਹੈ। ਜੋ ਝੋਨਾ ਲੱਗਾ ਸੀ, ਫਸਲ ਪੂਰੀ ਪਲੀ ਸੀਗੀ ਅਤੇ ਉਹ ਵਿੱਚ ਡਿੱਗ ਪਈ ਆ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਦੇਖ ਲਓ ਵੀ ਦੋ ਕਿੱਲੇ ਝੋਨਾ ਗਿਆ, ਡੇਢ ਪੌਣੇ ਦੋ ਲੱਖ ਦਾ ਨੁਕਸਾਨ ਹੋ ਗਿਆ। ਜ਼ਮੀਨ ਜਿਹੜੀ ਵੱਖਰੀ ਗਈ, ਜਿਹੜੀ ਹੁਣ ਢਹਿ ਗਈ, ਉਹ ਬਣਨੀ ਤਾਂ ਹੈ ਨਹੀਂ ਗੀ।
ਤੇ ਹੋਰ ਕੌਣ ਕੌਣ ਲੋਕ ਇੱਥੇ ਸ਼ਾਮਲ ਨੇ, ਕਿਵੇਂ ਕੀਤਾ ਜਾ ਰਿਹਾ, ਕਦੋਂ ਤੱਕ ਬੰਨਿਆ ਜਾਏਗਾ?
ਵੇਖੋ ਜੀ, ਲੋਕ ਸਾਰੇ ਸ਼ਾਮਲ ਜਥੇਬੰਦੀਆਂ ਨੇ, ਜਿੱਦਾਂ ਆਪਣੇ ਡੇਰਾ ਸੱਚਾ ਸੌਦਾ ਤੋਂ ਵੀ ਆਏ ਹੋਏ ਆ ਅਤੇ ਬਾਕੀ ਹੋਰ ਜਿੰਨੇ ਵੀ ਇਲਾਕੇ ਦੇ ਮੋਹਤਬਾਰ ਸਰਪੰਚ, ਮੈਂਬਰ ਸਾਹਿਬਾਨ, ਸਾਰਿਆਂ ਦਾ ਸਹਿਯੋਗ ਹੈ ਜੀ।
ਠੀਕ ਹੈ ਜੀ ਦੀਪਕ, ਹੂੰ ਠੀਕ ਹੈ, ਤਾਂ ਲੋਕ ਲੱਗੇ ਹੋਏ ਨੇ।
ਬਿਲਕੁਲ ਸਾਰਿਆਂ ਦਾ ਜਿਹੜਾ ਤੁਸੀਂ ਦੇਖਦੇ ਹੋ ਕਿ ਇੱਧਰ ਜਿਹੜੀ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਲਾਜ਼ਮੀ ਤੌਰ ਤੇ ਮੈਂ ਇੱਕ ਵਾਰੀ ਫੇਰ ਆਪਣੇ ਦਰਸ਼ਕਾਂ ਨੂੰ ਕਲੀਅਰ ਕਰ ਦੇਵਾਂ ਕਿ ਜਿਹੜਾ ਤੁਸੀਂ ਬੰਨ੍ਹ ਹੈ ਉੱਥੇ ਤੱਕ ਪਾਣੀ ਨਹੀਂ ਪਹੁੰਚਿਆ, ਪਰ ਮੋਗਾ ਦੇ ਵਿੱਚ ਜਿਸ ਥਾਂ ਦੇ ਉੱਤੇ ਪਾਣੀ ਹੈ ਤਾਂ ਉੱਥੇ ਵੀ ਲੋਕ ਖੇਤੀ ਕਰਦੇ ਨੇ। ਕਰੀਬ ਡੇਢ ਏਕੜ ਜ਼ਮੀਨ ਧੱਸ ਗਈ। ਇਸ ਦਾ ਮਤਲਬ ਇਹ ਹੈ ਕਿ ਉਹ ਤਾਂ ਵਿਚਾਲੇ ਹੀ ਹੋ ਗਈ, ਉਹ ਦੁਬਾਰਾ ਰਾਹ ਬਣਾ ਲੈਂਦਾ ਦਰਿਆ ਉੱਥੋਂ ਹੀ। ਫਿਲਹਾਲ ਪਾਣੀ ਦੀ ਤਾਦਾਦ ਜ਼ਿਆਦਾ ਹੈ ਤੇ ਇਸ ਵਿਚਾਲੇ ਲੋਕ ਆਪਣੀ ਫਸਲ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ ਔਰ ਵੱਖ-ਵੱਖ ਜਥੇਬੰਦੀਆਂ ਤੁਹਾਨੂੰ ਉੱਥੇ ਨਜ਼ਰ ਆ ਰਹੀਆਂ। ਹੁਣ ਅੱਗੇ ਵਧਦੇ ਹਾਂ, ਦਿਨ ਦੀ ਪੰਜਵੀਂ ਵੱਡੀ ਖਬਰ ਦਾ ਮੈਂ ਰੁਖ ਕਰਾਂਗਾ ਤੇ ਜ਼ਿਕਰ ਹੋਵੇਗਾ ਪ੍ਰਧਾਨ ਮੰਤਰੀ ਦਾ। ਜੀ ਹਾਂ, ਜਲਦ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਮੁਲਾਕਾਤ ਕਰਨਗੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਉਹਨਾਂ ਨੇ ਕਿਹਾ ਕਿ ਮੈਂ ਪੀਐਮ ਨੂੰ ਮਿਲ ਕੇ ਨੁਕਸਾਨ ਦਾ ਪੂਰਾ ਬਿਊਰਾ, ਪੂਰਾ ਡੇਟਾ ਦਵਾਂਗਾ। ਮੈਂ ਸਮਾਂ ਲੈ ਕੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਕਰਾਂਗਾ। ਮੁੱਖ ਮੰਤਰੀ ਦੇ ਵੱਲੋਂ ਇਹ ਸਟੇਟਮੈਂਟ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਨੁਕਸਾਨ ਦੀ ਭਰਪਾਈ ਦੀ ਮੰਗ ਅਸੀਂ ਕਰਾਂਗੇ ਕੇਂਦਰ ਦੀ ਸਰਕਾਰ ਤੋਂ। ਸੀਐਮ ਮਾਨ ਨੇ ਮੁਆਵਜ਼ੇ ਦਾ ਵੀ ਐਲਾਨ ਕੀਤਾ ਮਕਾਨਾਂ ਦੇ ਨੁਕਸਾਨ ਦਾ। ਉਹਨਾਂ ਨੇ ਕਿਹਾ ਕਿ ਅਸੀਂ ਸੂਬਾ ਸਰਕਾਰ ਚਾਲੀ ਹਜ਼ਾਰ ਰੁਪਏ ਦੇਵੇਗੀ ਜਿਨ੍ਹਾਂ ਦੇ ਨੁਕਸਾਨੇ ਗਏ ਨੇ ਮਕਾਨ, ਜਿਨ੍ਹਾਂ ਦੇ ਪਸ਼ੂਆਂ ਦੀ ਮੌਤ ਹੋ ਗਈ ਸਾਢੇ ਸੈਂਤੀ ਹਜ਼ਾਰ ਰੁਪਏ ਹਰ ਪਸ਼ੂ ਦਾ ਦਿੱਤਾ ਜਾਏਗਾ ਸਰਕਾਰ ਦੇ ਵੱਲੋਂ। ਤੀਹ ਤੋਂ ਚਾਲੀ ਦਿਨਾਂ ਦੇ ਅੰਦਰ ਨੁਕਸਾਨ ਦੀ ਸਰਕਾਰ ਭਰਪਾਈ ਕਰ ਦੇਵੇਗੀ। ਇੱਕ ਮੁੱਖ ਮੰਤਰੀ ਨੇ ਵੀ ਕਿਹਾ ਕਿ ਦੀਵਾਲੀ ਤੱਕ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਕੋਲ ਚੈੱਕ ਪਹੁੰਚ ਜਾਣਗੇ। ਜ਼ਿਕਰ ਇਹ ਵੀ ਕੀਤਾ ਕਿ ਪਚਵੰਜਾ ਮ੍ਰਿਤਕਾਂ ਦੇ ਵਿੱਚੋਂ ਬਿਆਲੀ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਅਸੀਂ ਆਲਰੇਡੀ ਦੇ ਚੁੱਕੇ ਹਾਂ। ਮੁੱਖ ਮੰਤਰੀ ਨੇ ਜ਼ਿਕਰ ਇਹ ਵੀ ਕੀਤਾ ਕਿ ਜਿਹੜੇ ਫਸਲ ਦਾ ਨੁਕਸਾਨ ਹੋਇਆ ਵੀਹ ਹਜ਼ਾਰ ਰੁਪਏ ਮੁਆਵਜ਼ਾ ਉਹਨਾਂ ਨੂੰ ਪ੍ਰਤੀ ਏਕੜ ਪਹਿਲਾਂ ਹੀ ਨੁਕਸਾਨ ਦਾ ਜਿਹੜਾ ਮੁਆਵਜ਼ੇ ਦਾ ਐਲਾਨ ਕਰ ਦਿੱਤਾ ਗਿਆ ਸੀ। ਕਾਬਲੇ ਗੌਰ ਹੈ ਕਿ ਪ੍ਰਧਾਨ ਮੰਤਰੀ ਦੇ ਨਾਲ ਪ੍ਰਧਾਨ ਮੰਤਰੀ ਪੰਜਾਬ ਆਏ ਸੀ ਨੌਂ ਤਰੀਕ ਨੂੰ। ਉਸ ਸਮੇਂ ਸੀਐਮ ਹਸਪੀਟਲਾਈਜ਼ ਸਨ ਫੋਰਟਿਸ ਹਸਪੀਟਲ ਮੋਹਾਲੀ ਦੇ ਵਿੱਚ, ਇਸ ਕਰਕੇ ਉਹ ਉੱਥੇ ਮੁਲਾਕਾਤ ਕਰਨ ਦੇ ਲਈ ਨਹੀਂ ਜਾ ਪਾਏ ਸੀ। ਪਰ ਹੁਣ ਸਿਹਤਯਾਬ ਹੋਣ ਤੋਂ ਬਾਅਦ ਪੂਰੇ ਐਕਸ਼ਨ ਮੋਡ ਦੇ ਵਿੱਚ ਨੇ। ਉਹਨਾਂ ਨੇ ਚੀਫ ਸਕੱਤਰ, ਸਕੱਤਰ ਤੇ ਹੋਰ ਜਿਹੜੇ ਅਧਿਕਾਰੀਆਂ ਦੇ ਨਾਲ ਨਾਲ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਡੀਸੀਜ਼ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਜ਼ਿਲ੍ਹੇ ਨੇ, ਉਹਨਾਂ ਦੇ ਡੀਸੀਜ਼ ਦੇ ਨਾਲ ਗੱਲਬਾਤ ਕੀਤੀ। ਪੂਰੀ ਮੀਟਿੰਗ ਸੀ ਤੇ ਮੀਟਿੰਗ ਤੋਂ ਬਾਅਦ ਇਹ ਡਿਸਾਈਡ ਕੀਤਾ ਗਿਆ ਕਿ ਆਹ ਸਭ ਕੁਝ ਐਲਾਨ ਨੇ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਦਾ ਸਮਾਂ ਮੰਗ ਕੇ ਮੁਲਾਕਾਤ ਕਰਾਂਗਾ।
ਜਿਹੜੀ ਮਰਜ਼ੀ ਫਸਲ ਬੀਜੀ ਹੋਈ ਹੈ, ਫਸਲ ਦਾ ਨੁਕਸਾਨ ਹੋ ਗਿਆ ਤਾਂ ਵੀਹ ਹਜ਼ਾਰ ਰੁਪਏ ਪਰ ਏਕੜ ਮਿਲੂਗਾ। ਤੇ ਪਿੰਡ ਪਿੰਡ ਜਾ ਕੇ ਸਾਡੇ ਅਫਸਰ ਜਿਹੜੇ ਨੇ ਉਹ ਜਾਇਜ਼ਾ ਲੈਣਗੇ। ਅਠਾਹਠ ਸੌ ਰੁਪਏ ਦਾ ਮੁਆਵਜ਼ਾ ਮਿਲੂ। ਪਿਛਲੇ ਦਿਨੀ ਮੈਂ ਡਿਬੇਟ ਸੁਣੀ ਸੀ, ਉਹ ਕਹਿੰਦੇ ਜੀ ਪੈਸੇ ਤਾਂ ਬਹੁਤ ਦੇ ਰੱਖੇ ਨੇ ਪਹਿਲਾਂ ਹੀ। ਅਠਾਹਠ ਸੌ ਰੁਪਏ ਦਿੰਦੇ ਆ ਜੀ। ਐਸ ਡੀ ਆਰ ਐਫ ਦਾ ਕਾਨੂੰਨ ਕਹਿੰਦਾ, ਐਸ ਡੀ ਐਫ ਦੇ ਰੇਟ ਕਹਿੰਦੇ ਨੇ। ਅਸੀਂ ਆਪਣੇ ਵੱਲੋਂ ਫੰਡ ਪਾਵਾਂਗੇ, ਅਸੀਂ ਅਠਾਹਠ ਸੌ ਨੂੰ ਵਧਾ ਕੇ ਚਾਲੀ ਹਜ਼ਾਰ ਰੁਪਏ ਕਰ ਰਹੇ ਹਾਂ, ਚਾਲੀ ਹਜ਼ਾਰ। ਜੇ ਜਿਹੜੇ ਪਸ਼ੂ ਹੜ੍ਹਾਂ 'ਚ ਵਹਿ ਗਏ, ਜੇ ਗਾਂ ਜਾਂ ਮੱਝ ਹੜ੍ਹਾਂ 'ਚ ਮਰ ਜਾਂਦੀ ਹੈ ਤਾਂ ਸੈਂਤੀ ਹਜ਼ਾਰ ਪੰਜ ਸੌ ਰੁਪਈਆ ਦਾ ਮੁਆਵਜ਼ਾ ਦਿੱਤਾ ਜਾਊਗਾ। ਅੱਜ ਮੈਂ ਆਦੇਸ਼ ਦਿੱਤੇ ਨੇ ਤੀਹ ਤੋਂ ਚਾਲੀ ਦਿਨਾਂ ਦੇ ਵਿੱਚ ਵਿੱਚ ਸਾਰਾ, ਚਾਹੇ ਉੱਥੇ ਪਾਣੀ ਆਇਆ ਚਾਹੇ ਨਹੀਂ ਆਇਆ, ਤੀਹ ਤੋਂ ਚਾਲੀ ਦਿਨਾਂ ਵਿੱਚ ਸਾਰਾ ਸਾਡੇ ਕੋਲੇ ਸਪੈਸ਼ਲ ਗਰਦਾਰੀ ਦਾ ਡਾਟਾ ਆ ਜਾਊਗਾ ਤੇ ਚੈੱਕ ਸਾਡੇ ਕੋਲ ਤਿਆਰ ਪਏ ਨੇ। ਜਦੋਂ ਪ੍ਰਧਾਨ ਮੰਤਰੀ ਜੀ ਆਏ ਸੀਗੇ ਮੈਂ ਉੱਥੇ ਮੌਜੂਦ ਨਹੀਂ ਸੀ, ਪਰ ਮੈਂ ਸਾਰਾ ਡਾਟਾ ਸਾਰੇ ਆਫੀਸਰ ਸਾਹਿਬਾਨ ਉਦੋਂ ਤੱਕ ਸਾਡੇ ਕੋਲੇ ਸਾਰਾ ਜਿਹੜਾ ਨੁਕਸਾਨ ਦਾ ਵੀ ਆਲਮੋਸਟ ਸਾਰੀ ਅਸੈਸਮੈਂਟ ਆ ਜਾਊਗੀ। ਤੇ ਮੈਂ ਟਾਈਮ ਲੈ ਕੇ ਪੀਐਮ ਸਾਹਿਬ ਨੂੰ ਜਾਂ ਐਚਐਮ ਸਾਹਿਬ ਨੂੰ ਜਾਂ ਜਿੱਥੇ ਵੀ ਮਿਲਣਾ ਪਿਆ ਅਸੀਂ ਮਿਲਾਂਗੇ।
ਤਾਂ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕਰਨਗੇ ਮੁੱਖ ਮੰਤਰੀ, ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ। ਉਮੀਦ ਕਰਦੇ ਹਾਂ ਕਿ ਜਲਦ ਮੁਆਵਜ਼ਾ ਪਹੁੰਚੇਗਾ ਔਰ ਤੀਹ ਤੋਂ ਚਾਲੀ ਦਿਨਾਂ ਦੇ ਵਿੱਚ ਪੂਰੀ ਰਿਪੋਰਟਸ ਆ ਜਾਣਗੀਆਂ, ਸੀਐਮ ਨੇ ਵੀ ਕਿਹਾ। ਅੱਗੇ ਵਧਦੇ ਹਾਂ, ਦਿਨ ਦੀ ਅਗਲੀ ਵੱਡੀ ਖਬਰ ਦਾ ਮੈਂ ਰੁਖ ਕਰਾਂਗਾ ਔਰ ਇੱਕ ਖਬਰ ਜੁੜੀ ਹੋਈ ਹੈ ਹਰਦੀਪ ਸਿੰਘ ਮੁੰਡੀਆਂ ਦੇ ਨਾਲ। ਸੂਬੇ ਦੇ ਕੈਬਨਿਟ ਮੰਤਰੀ ਨੇ ਖੂਬ ਚਰਚਾ ਦੇ ਵਿੱਚ ਨੇ, ਖਾਸ ਤੌਰ ਤੇ ਨੌਂ ਤਰੀਕ ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਪੰਜਾਬ ਫੇਰੀ ਤੇ ਆਏ ਸੀ। ਮੁੰਡੀਆਂ ਦੇ ਮੁੱਦੇ ਦੇ ਉੱਤੇ ਸੀਐਮ ਮਾਨ ਸੁਨੀਲ ਜਾਖੜ ਦੇ ਉੱਤੇ ਤੰਜ ਕੱਸਦੇ ਹੋਏ ਨਜ਼ਰ ਆਏ ਨੇ। ਮੁੱਖ ਮੰਤਰੀ ਪ੍ਰੈਸ ਕਾਨਫਰੰਸ ਕਰ ਰਹੇ ਸਨ, ਉਹਨਾਂ ਨੇ ਜ਼ਿਕਰ ਕੀਤਾ ਮੁੰਡੀਆਂ ਦਾ ਤੇ ਕਿਹਾ ਜਾਖੜ ਸਾਡਾ ਨਾਮ ਸਿੱਖ ਲੈਣ, ਅਸੀਂ ਅੱਗੇ ਵੀ ਆਵਾਂਗੇ। ਇਹ ਸੀਐਮ ਮਾਨ ਦੀ ਸਟੇਟਮੈਂਟ। ਉਹਨਾਂ ਨੇ ਕਿਹਾ ਕਿ ਮੁੰਡੀਆਂ ਨੂੰ ਨਹੀਂ ਜਾਣਦੇ ਤਾਂ ਭੱਠਲ ਤੋਂ ਪੁੱਛ ਲਿਓ, ਸਾਹਨੇਵਾਲ ਤੋਂ ਭੱਠਲ ਨੂੰ ਹਰਾਇਆ ਸੀ, ਇਹ ਸੀਐਮ ਕਹਿੰਦੇ ਹੋਏ ਨਜ਼ਰ ਆਏ ਨੇ। ਪ੍ਰਧਾਨ ਮੰਤਰੀ ਮੋਦੀ ਦੀ ਫੇਰੀ ਦੌਰਾਨ ਸਾਰੇ ਕਾਂਗਰਸੀ ਬੈਠੇ ਹੋਏ ਸਨ, ਕਾਂਗਰਸ ਤੋਂ ਬੀਜੇਪੀ ਦੇ ਵਿੱਚ ਮਾਈਗ੍ਰੇਟ ਹੋਏ ਜਿਹੜੇ ਆਗੂ ਨੇ ਉੱਥੇ ਬੈਠੇ ਹੋਏ ਸੀ, ਮੁੱਖ ਮੰਤਰੀ ਇਹ ਕਹਿੰਦੇ ਹੋਏ ਨਜ਼ਰ ਆਏ।
ਕੀ ਕੰਮ ਕਰਦੇ ਅੱਜ ਕੱਲ੍ਹ? ਅਸਤੀਫਾ ਵੀ ਦੇਤਾ, ਨਾ ਮੰਨਿਆ ਨਾ ਛੱਡਿਆ, ਹੁਣ ਨਾ ਇੱਧਰ ਦੇ ਨਾ ਇੱਧਰ ਦੇ। ਕਹਿੰਦੇ ਮੈਂ ਤਾਂ ਜਾਣਦਾ ਹੀ ਨਹੀਂ ਮੰਤਰੀਆਂ ਨੂੰ। ਫਿਰ ਜਾਣਦੇ ਕਿਉਂ ਨਹੀਂ ਜੀ? ਸਾਢੇ ਤਿੰਨ ਸਾਲ ਹੋ ਗਏ, ਅਸੀਂ ਅੱਗੇ ਵੀ ਗਾਹਾਂ ਆਵਾਂਗੇ, ਤੁਸੀਂ ਸਿੱਖ ਲਓ ਸਾਡੇ ਨਾਂ। ਹੁਣ ਨਾਮ ਸਿੱਖ ਲਓ, ਜੇ ਮੁੰਡੀਆਂ ਨੂੰ ਨਹੀਂ ਜਾਣਦੇ ਭੱਠਲ ਤੋਂ ਪੁੱਛ ਲਓ, ਸਾਹਨੇਵਾਲ ਤੋਂ ਜਿਹਨਾਂ ਨੂੰ ਹਰਾਇਆ ਸੀ। ਸੋ ਇਹ ਕੋਈ ਕੋਈ ਬਹਾਨੇ ਨੇ ਕਿ।
ਇੰਨੇ ਨਾਜ਼ੁਕ ਮਿਜ਼ਾਜ ਵੀ ਨਾ ਬਣੋ, ਕਿਉਂਕਿ ਜਿਹੜੀ ਸਰਕਾਰ 'ਚ ਕੰਮ ਕਰ ਰਹੇ ਹੋ ਉੱਥੇ ਮੰਤਰੀਆਂ ਨੂੰ ਨਹੀਂ ਪਤਾ। ਧਾਲੀਵਾਲ ਸਾਹਿਬ ਦੀ ਗੱਲ ਕਰੀ ਜਾਂਦਾ ਮੈਂ ਸਾਹਿਬ, ਧਾਲੀਵਾਲ ਸਾਹਿਬ ਆਪਣੇ ਮਹਿਕਮੇ ਪਿੱਛੇ ਲਿਖਦੇ ਹੁੰਦੇ ਸੀ ਐਨ ਆਰ ਆਈ ਮਹਿਕਮਾ, ਬਾਅਦ 'ਚ ਪਤਾ ਲੱਗਿਆ ਐਨ ਆਰ ਆਈ ਮਹਿਕਮਾ ਹੀ ਹੈ। ਕਹਿੰਦੇ ਜਾਖੜ ਨੂੰ ਕਹੋ ਵੀ ਯਾਦ ਕਰ ਲਵੇ ਮੁੰਡੀਆਂ ਦਾ ਮਹਿਕਮਾ, ਕਿਉਂਕਿ ਅਸੀਂ ਮੁੜ ਕੇ ਵੀ ਆਉਣ ਵਾਲੇ ਹਾਂ। ਮੈਂ ਕਿਹਾ ਜੀ ਅਸੀਂ ਬਹੁਤ ਸਾਰੀਆਂ ਗੱਲਾਂ ਇਸ ਕਿਸਮ ਦੀਆਂ ਸੁਣਦੇ ਹਾਂ, ਵਿਧਾਨ ਸਭਾ 'ਚ ਬਹੁਤ ਹੁੰਦੀਆਂ ਨੇ। ਕੋਈ ਕਹਿੰਦਾ ਪੱਚੀ ਸਾਲ ਅਸੀਂ ਰਾਜ ਕਰਾਂਗੇ, ਕੋਈ ਕਹਿੰਦਾ ਪੰਜਾਹ ਸਾਲ ਕਰਦੇ ਹਾਂ, ਬਹੁਤ ਸਾਰੇ ਕਰਦੇ ਹੈ, ਆਏ ਹੈ ਚਲੇ ਗਏ ਹੈ, ਕੋਈ ਗੱਲ ਨਹੀਂ, ਆ ਜਾਣ ਲੋਕਾਂ ਦਾ ਸਦਕੇ ਹੈ ਜੀ, ਲੋਕ ਜਿਹਨੂੰ ਲੈ ਕੇ ਆਣਗੇ।
ਖੈਰ ਕਿਸ ਤਰੀਕੇ ਨਾਲ ਇਹ ਧਮਾਕਾ ਖੇਜ਼ ਸਮੱਗਰੀ ਮੰਗਵਾ ਰਿਹਾ ਸੀ, ਆਨਲਾਈਨ ਕਿਹੜੀ ਚੀਜ਼ ਐਸੀ ਮੰਗਵਾ ਲਈ ਗਈ, ਖੈਰ ਜਾਂਚ ਦਾ ਵਿਸ਼ਾ ਜ਼ਰੂਰ ਹੈ। ਅੱਗੇ ਵਧਦੇ ਹਾਂ, ਦਿਨ ਦੀ ਦੂਜੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਮੋਹਾਲੀ ਦੇ ਵਿੱਚ ਨਰਸ ਦੇ ਕਤਲ ਮਾਮਲੇ ਦੇ ਵਿੱਚ ਮੁਲਜ਼ਮ ਨੂੰ ਉਮਰ ਕੈਦ ਹੋਈ ਹੈ। ਸਾਬਕਾ ਪੁਲਿਸ ਮੁਲਾਜ਼ਮ ਰਸ਼ਪ੍ਰੀਤ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਮੋਹਾਲੀ ਜ਼ਿਲ੍ਹਾ ਅਦਾਲਤ ਨੇ ਸੁਣਾ ਦਿੱਤੀ, ਨਾਲ ਹੀ ਚਾਲੀ ਹਜ਼ਾਰ ਦਾ ਜੁਰਮਾਨਾ ਵੀ ਲਗਾਇਆ। ਕਾਬਲੇ ਗੌਰ ਹੈ ਕਿ ਸਬੂਤ ਨਸ਼ਟ ਕਰਨ ਦੇ ਲਈ ਤਿੰਨ ਸਾਲ ਦੀ ਕਠੋਰ ਕੈਦ ਦੀ ਵੀ ਸਜ਼ਾ ਹੈ। ਦੋ ਹਜ਼ਾਰ ਬਾਈ ਦੇ ਵਿੱਚ ਨਸੀਬ ਕੌਰ ਨਾਮ ਦੀ ਨਰਸ ਹੈ ਜਿਸ ਦਾ ਕਤਲ ਹੋਇਆ ਸੀ। ਬਹੁਤ ਚਰਚਿਤ ਹੋਇਆ ਮੋਹਾਲੀ ਦੇ ਵਿੱਚ ਇਹ ਪੂਰਾ ਮਾਮਲਾ ਔਰ ਤੇਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਸੁਹਾਣਾ ਪਿੰਡ ਨੇੜੇ ਨਰਸ ਨਸੀਬ ਕੌਰ ਦੀ ਲਾਸ਼ ਬਰਾਮਦ ਕੀਤੀ ਜਾਂਦੀ ਹੈ। ਫਿਰ ਮਾਮਲੇ 'ਚ ਮੁਲਜ਼ਮ ਰਸ਼ਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪੁੱਛਗਿੱਛ ਦੌਰਾਨ ਮੁਲਜ਼ਮ ਨੇ ਆਪਣਾ ਗੁਨਾਹ ਕਬੂਲ ਕਰ ਲਿਆ। ਪੂਰਾ ਮਾਮਲਾ ਤੁਹਾਨੂੰ ਦੱਸੀਏ ਤਾਂ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਰਸ਼ਪ੍ਰੀਤ ਅਤੇ ਨਸੀਬ ਦੋਵੇਂ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੇ ਸੀ। ਇੱਕ ਦਿਨ ਜਦੋਂ ਨਸੀਬ ਕੌਰ ਨੇ ਵਿਆਹ ਦਾ ਦਬਾਅ ਬਣਾਇਆ ਤਾਂ ਰਸ਼ਪ੍ਰੀਤ ਨੇ ਗੁੱਸੇ ਵਿੱਚ ਆ ਕੇ ਉਸ ਦਾ ਗਲਾ ਘੁੱਟ ਦਿੱਤਾ। ਫਿਰ ਉਸ ਨੇ ਲਾਸ਼ ਨੂੰ ਸਕੂਟੀ ਦੇ ਉੱਤੇ ਰੱਖ ਕੇ ਤਲਾਅ ਦੇ ਨੇੜੇ ਸੁੱਟ ਦਿੱਤਾ। ਸੀਸੀਟੀਵੀ ਫੁਟੇਜ ਦੇ ਵਿੱਚ ਉਹ ਲਾਸ਼ ਲੈ ਕੇ ਜਾਂਦਾ ਨਜ਼ਰ ਆ ਰਿਹਾ ਸੀ ਤੇ ਉਸ ਤੋਂ ਬਾਅਦ ਪੁਲਿਸ ਟ੍ਰੇਸ ਕਰਦੀ ਹੋਈ ਪਹੁੰਚ ਗਈ। ਪਤਾ ਲੱਗ ਗਿਆ ਕਿ ਇਹ ਦੋਵੇਂ ਰਿਲੇਸ਼ਨ ਦੇ ਵਿੱਚ ਸੀ। ਫਿਰ ਆਖਰ ਨੂੰ ਮੁਲਜ਼ਮ ਤੱਕ ਵੀ ਪੁਲਿਸ ਪਹੁੰਚ ਗਈ, ਪੁਲਿਸ ਵਾਲਾ ਹੀ ਨਿਕਲਿਆ ਉਹ ਤੇ ਹੁਣ ਉਮਰ ਕੈਦ ਦੀ ਸਜ਼ਾ ਸੁਣਾਈ ਗਈ।
ਨਵੰਬਰ ਨੂੰ ਇਹ ਇਨਸੀਡੈਂਟ ਹੋਇਆ ਸੀ। ਇਹਦੇ ਅ, ਲੜਕੀ ਜਿਹੜੀ ਸੀ ਨਸੀਬ ਕੌਰ ਸੀ ਤੇ ਜਿਹਦੇ ਫਾਦਰ ਨੇ ਮੁਖਤਿਆਰ ਸਿੰਘ, ਜੋ ਕਿ ਅਬੋਹਰ ਫਾਜ਼ਿਲਕਾ ਦਾ ਰਹਿਣ ਵਾਲਾ ਸੀ, ਉਹਨਾਂ ਨੇ ਬਿਆਨ ਦਿੱਤਾ ਸੀਗਾ। ਜਦੋਂ ਉਹਦੇ ਇਹਦੇ ਵਿੱਚ ਸਾਡੇ ਐਸਆਈ ਬਰਮਾ ਸਿੰਘ ਵੱਲੋਂ ਇਨਵੈਸਟੀਗੇਸ਼ਨ, ਪੂਰੀ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਇਹ ਬੰਦੇ ਨੇ ਫਿਰ ਆਪਣੀ ਜਿਹੜੀ ਬਾਡੀ ਸੀ, ਇਹ ਰਹਿੰਦਾ ਇੱਧਰ ਸੀਗਾ ਵੇਵ ਸਟੇਟ ਵਾਲੇ ਪਾਸੇ, ਤੇ ਇਹਨੂੰ ਅ, ਅ, ਜਦੋਂ ਇਹਨੂੰ ਗਲਾ ਘੋਟ ਕੇ ਮਾਰਤਾ ਸੀਗਾ ਤੇ ਫਿਰ ਇਹ ਬਾਡੀ ਨੂੰ ਲੈ ਕੇ ਤੇ ਇਹ ਸ਼ੋਅ ਕਰਨ ਲਈ ਵੀ ਇਹ ਕੀ ਕਹਿੰਦੇ ਛੱਪੜ ਦੇ ਕੰਢੇ ਸੁਹਾਣੇ ਛੱਡ ਗਿਆ ਸੀ ਸਕੂਟਰੀ ਤੇ। ਉਦੋਂ ਅਸੀਂ ਸਾਡੀ ਪੁਲਿਸ ਨੇ ਬੜੀ ਮਿਹਨਤ ਕਰਕੇ ਸੀਸੀਟੀਵੀ ਫੁਟੇਜ, ਹਿਊਮਨ ਇੰਟੈਲੀਜੈਂਸ ਤੇ ਅ, ਜਿਹੜੀ ਅ, ਅ, ਸਾਰੀ ਹੀ ਸੀਡੀਆਰਾਂ ਵਗੈਰਾ, ਅਸੀਂ ਇਹਦੇ ਚ ਡੀਐਨਏ ਟੈਸਟ ਵੀ ਕਰਵਾਇਆ ਸੀਗਾ।
ਤੇ ਉਹ ਮਤਲਬ ਦੋਸ਼ੀ ਨੂੰ ਮਤ- ਮ੍ਰਿਤਕ ਨਾ ਪ੍ਰੂਵ ਕਰਨ ਲਈ। ਤੇ ਉਹਦੇ ਵਿੱਚ ਇਹ ਸਾਰੇ ਹੀ ਐਂਡ ਦੇ ਵਿੱਚ ਜਦੋਂ ਇਹ ਕੱਲ੍ਹ ਇਹਨੂੰ ਉਮਰ ਕਾ ਉਮਰ ਕੈਦ ਹੋਈ ਹੈ ਰਸ਼ਪ੍ਰੀਤ ਨੂੰ।
ਹੂੰ ਸਰ, ਕਿਉਂਕਿ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਇਨਵੈਸਟੀਗੇਸ਼ਨ 'ਚ ਕਈ ਜਿਹੜੇ ਗਵਾਹ ਨੇ ਉਹ ਵੀ ਮੁੱਕਰ ਗਏ ਸੀ। ਬਹੁਤ ਕਹਿ ਸਕਦੇ ਹਾਂ ਕਿ ਹਾਰਡ ਹੁੰਦਾ ਹੈ ਕਿ ਕਾਫੀ ਚੀਜ਼ਾਂ ਨੂੰ ਲੈ ਕੇ ਜਦ ਇਨਵੈਸਟੀਗੇਸ਼ਨ ਹੁੰਦੀ ਹੈ।
ਬਿਲਕੁਲ, ਜਦੋਂ ਸਾਡਾ ਕੰਪਲੇਨੈਂਟ ਹੀ ਮੁੱਕਰ ਜਾਵੇ, ਉਹਦੇ ਤੋਂ ਵੀ ਮਤਲਬ ਗੱਲ ਇਸ ਗੱਲ ਦੀ ਹੈ, ਪਰ ਜਦੋਂ ਤੁਸੀਂ ਇਨਵੈਸਟੀਗੇਸ਼ਨ ਗੁੱਡ ਕੀਤੀ ਹੋਵੇ ਜ- ਅਹ ਤੇ ਉਹਦੇ ਵਿੱਚ ਅਹ, ਪੁਲਿਸ ਭਾਵੇਂ ਗਵਾਹ ਸਾਰੇ ਵੀ ਮੁੱਕਰ ਜਾਣ, ਉਹਦੇ ਵਿੱਚ ਜਦੋਂ ਤੁਸੀਂ ਟੈਕਨੀਕਲ ਸਾਰੀ ਐਵੀਡੈਂਸ ਦਿੰਦੇ ਹੋ ਤੇ ਉਹਨੂੰ ਪ੍ਰੂਵ ਕਰਦੇ ਹੋ, ਤੇ ਸਾਰੇ ਜਿਹੜੇ ਪੁਲਿਸ ਅਫਸਰ ਆਪਣੇ ਗਵਾਹੀਆਂ ਵਧੀਆ ਤਰੀਕੇ ਨਾਲ ਦਿੰਦੇ ਆ, ਤੇ ਉਹਦੇ ਐਂਡ ਇਹੀ ਹੁੰਦਾ ਵੀ ਜਦੋਂ ਪੁਲਿਸ ਅਫ- ਅਹ ਪੁਲਿਸ ਅਫਸਰ ਦੀ ਜਿਹੜੀ ਤਫਤੀਸ਼ ਹੈ, ਉਹ ਉਦੋਂ ਹੀ ਸਿਰੇ ਲੱਗਦੀ ਹੈ ਜਦੋਂ ਉਹ ਬੰਦੇ ਨੂੰ ਸਜ਼ਾ।